ਇਹ ਨੁਸਖਾ ਉਹ ਨੁਸਖਾ ਵਾ ਜੋ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਅੰਦਰ ਝੋਟੇ ਜਿੰਨੀ ਜਾਨ ਭਰ ਦੇਗਾ, ਚਿਹਰੇ ਤੇ ਲਾਲੀ ਆ ਜਾਊਗੀ। ਇਹਦੇ ਵਾਸਤੇ ਕਰਨਾ ਕੀ ਆ ਤੁਸੀਂ? ਤੁਸੀਂ ਲੈਣੀ ਹੈ ਗੋਰਖ ਮੁੰਡੀ ਵੀਹ ਗ੍ਰਾਮ, ਅਸ਼ਗੰਧ ਦਸ ਗ੍ਰਾਮ, ਸਤਾਵਰ ਦਸ ਗ੍ਰਾਮ, ਕਾਲੀ ਮੁਸਲੀ ਦਸ ਗ੍ਰਾਮ, ਸਫੇਦ ਮੁਸਲੀ ਦਸ ਗ੍ਰਾਮ, ਸੰਖ ਪੁਸ਼ਪੀ ਦਸ ਗ੍ਰਾਮ, ਬੀਜ ਬੰਦ ਦਸ ਗ੍ਰਾਮ, ਕਮਲਗੱਟਾ ਦਸ ਗ੍ਰਾਮ, ਗੰਨੇ ਦੀ ਜੜ ਦਸ ਗ੍ਰਾਮ, ਬ੍ਰਹਮੀ ਦਸ ਗ੍ਰਾਮ, ਤਾਲ ਮਖਾਣਾ ਦਸ ਗ੍ਰਾਮ, ਚਰੌਂਜੀ ਦਸ ਗ੍ਰਾਮ, ਸਫੇਦ ਜੀਰਾ ਦਸ ਗ੍ਰਾਮ, ਮੋਚਰਾਜ ਦਸ ਗ੍ਰਾਮ, ਸ਼ੀਤਲ ਚੀਨੀ ਦਸ ਗ੍ਰਾਮ, ਅਕਰਕਰਾ ਇਰਾਨੀ ਦਸ ਗ੍ਰਾਮ, ਚਿੱਟਾ ਚੰਦਨ ਦਸ ਗ੍ਰਾਮ, ਸੰਘਾੜਾ ਦਸ ਗ੍ਰਾਮ, ਕੌਚ ਦੇ ਬੀਜ ਦਸ ਗ੍ਰਾਮ, ਜੈਫਲ ਜਵਿਤਰੀ ਦਸ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਤਿਆਰ ਕਰ ਲਓ। ਫਿਰ ਇਸ ਦੇ ਵਿੱਚ ਤਿੰਨ ਸੌ ਗ੍ਰਾਮ ਧਾਗੇ ਵਾਲੀ ਮਿਸ਼ਰੀ ਮਿਲਾ ਲਓ। ਫਿਰ ਇਸ ਦੇ ਵਿੱਚ ਤੁਸੀਂ ਸੋਨੇ ਤੇ ਚਾਂਦੀ ਦੇ ਵਰਕ ਪੰਜੀ ਪੰਜੀ ਇਹ ਮਿਲਾ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤਿੰਨ ਤਿੰਨ ਗ੍ਰਾਮ ਰੋਜ਼ਾਨਾ ਸਵੇਰੇ ਸ਼ਾਮ ਕੋਸੇ ਗਾਂ ਦੇ ਦੁੱਧ ਦੇ ਨਾਲ ਲੈਣਾ ਸ਼ੁਰੂ ਕਰ ਦਿਓ।